ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਹਾਂਜੀ, ਅੱਜ ਦੀ ਕਲਾਸ ਦੇ ਵਿੱਚ ਆਪਾਂ ਇੰਪੋਰਟੈਂਟ computer GK ਕਰਾਂਗੇ ਜੀ। ਤੁਹਾਡੇ ਐਗਜ਼ਾਮ ਦੇ ਵਿੱਚ ਇਹ 8 ਨੰਬਰ ਦੇ ਟੋਟਲ ਸਵਾਲ ਆਉਣਗੇ, ਤਾਂ ਇੰਪੋਰਟੈਂਟ ਇਹ ਆਪਣੀ ਕਲਾਸ ਰਹੂਗੀ, ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ, ਆਪਾਂ ਸਟਾਰਟ ਕਰਦੇ ਹਾਂ ਜੀ ਪਹਿਲੇ ਸਵਾਲ ਤੋਂ। ਦੇਖੋ, ਕੁਐਸਚਨ ਨੰਬਰ 1 ਕਹਿੰਦਾ ਕੀ ਹੈ? ਕੰਪਿਊਟਰ ਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਹਾਂਜੀ, ਫਾਦਰ ਆਫ ਕੰਪਿਊਟਰ। ਹਾਂਜੀ, ਆਪਸ਼ਨ ਦੇਖੋ ਜੀ ਧਿਆਨ ਨਾਲ ਤੇ ਕਮੈਂਟ ਜ਼ਰੂਰ ਕਰੋ ਜੀ ਇਹਦਾ। ਹਾਂਜੀ, B is correct answer, Charles Babbage. Charles Babbage ਨੂੰ ਫਾਦਰ ਆਫ ਕੰਪਿਊਟਰ ਕਿਹਾ ਜਾਂਦਾ ਹੈ। ਅਗਲਾ, ਕੰਪਿਊਟਰ ਦਾ ਦਿਮਾਗ, ਬ੍ਰੇਨ ਆਫ ਕੰਪਿਊਟਰ ਕਿਸ ਨੂੰ ਕਿਹਾ ਜਾਂਦਾ ਹੈ? ਹਾਂਜੀ, ਕੰਪਿਊਟਰ ਦਾ ਦਿਮਾਗ ਕੀ ਹੈ? ਹਾਂਜੀ, A RAM, B CPU, C monitor, D hard disk. ਤਾਂ ਕਰੈਕਟ ਆਨਸਰ ਹੈ ਜੀ B option, CPU, central processing unit ਦੀ ਫੁੱਲ ਫਾਰਮ ਹੁੰਦੀ ਹੈ। ਹਾਂਜੀ, ਨੈਕਸਟ, CPU ਦਾ ਪੂਰਾ ਨਾਮ ਕੀ ਹੈ? ਹਾਂਜੀ, ਆਪਾਂ ਕਰ ਚੁੱਕੇ ਹਾਂ, CPU ਦਾ ਪੂਰਾ ਨਾਮ ਕੀ ਹੈ? ਹਾਂਜੀ, central processing unit. Correct answer ਜੀ ਬੀ ਆਪਸ਼ਨ। ਅਗਲਾ ਦੇਖ ਲਓ, ALU ਦਾ ਪੂਰਾ ਨਾਮ ਕੀ ਹੈ? ALU ਦਾ ਪੂਰਾ ਨਾਮ ਕੀ ਹੈ ਜੀ? ਹਾਂਜੀ, ਕਰੈਕਟ ਆਨਸਰ ਹੈ ਜੀ ਇਹਦਾ B option, arithmetic logic unit ਜੀ। ਠੀਕ ਹੈ ਜੀ। ਅਗਲਾ ਸਵਾਲ ਜੀ, ਇਹਨਾਂ ਵਿੱਚੋਂ ਕਿਹੜਾ ਇਨਪੁਟ ਡਿਵਾਈਸ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ, ਦੱਸੋ ਇਹਨਾਂ ਵਿੱਚੋਂ ਕਿਹੜੀ ਇਨਪੁਟ ਡਿਵਾਈਸ ਹੈ? ਮਾਨੀਟਰ, ਪ੍ਰਿੰਟਰ, ਕੀਬੋਰਡ, ਸਪੀਕਰ। ਹਾਂਜੀ, ਇਨਪੁਟ ਮੀਨਿੰਗ ਜਿੱਥੋਂ ਆਪਾਂ ਡਾਟਾ ਐਂਟਰ ਕਰ ਦਿਆਂਗੇ। ਤਾਂ ਦੇਖੋ ਧਿਆਨ ਨਾਲ, C is correct answer, keyboard is input device. Monitor, printer ਤੇ ਸਪੀਕਰ ਇਹ ਆਊਟਪੁੱਟ ਡਿਵਾਈਸ ਨੇ। ਠੀਕ ਹੈ ਜੀ, ਪ੍ਰਿੰਟਰ ਤੋਂ ਪ੍ਰਿੰਟ ਕਰਦੇ ਹਾਂ, ਮੋਨੀਟਰ ਤੇ ਆਪਾਂ ਸਕਰੀਨ ਦੇਖਦੇ ਹਾਂਗੇ, ਸਪੀਕਰ ਨਾਲ ਆਵਾਜ਼ ਬਾਹਰ ਆਉਂਦੀ ਹੈਗੀ। ਅਗਲਾ ਸਵਾਲ ਦੇਖ ਲਓ, ਇਹਨਾਂ ਵਿੱਚੋਂ ਕਿਹੜਾ ਆਊਟਪੁੱਟ ਡਿਵਾਈਸ ਹੈ? ਹਾਂਜੀ, ਆਊਟਪੁੱਟ ਡਿਵਾਈਸ ਦੀ ਗੱਲ ਹੋ ਰਹੀ ਹੈ। ਦੇਖੋ, ਮਾਊਸ, ਪ੍ਰਿੰਟਰ, ਸਕੈਨਰ, ਜੋਇਸਟਿਕ। ਆਊਟਪੁੱਟ ਕਿਹੜਾ ਹੋਊਗਾ? ਇੱਥੇ ਆਊਟਪੁੱਟ ਬਾਹਰ ਆਉਂਦੀ ਹੈਗੀ, ਤਾਂ B is correct answer, printer. Printer ਤੋਂ ਆਪਾਂ ਪੇਜ ਬਾਹਰ ਕੱਢ ਦਿਆਂਗੇ। ਠੀਕ ਹੈ ਜੀ, ਨੈਕਸਟ ਦੇਖ ਲਓ, ਕੰਪਿਊਟਰ ਮੈਮਰੀ ਦੀ ਸਭ ਤੋਂ ਛੋਟੀ ਇਕਾਈ, ਸਮਾਲੈਸਟ ਯੂਨਿਟ ਕਿਹੜੀ ਹੈ? ਹਾਂਜੀ, ਸਮਾਲੈਸਟ ਯੂਨਿਟ ਕਿਹੜੀ ਹੈ? ਦੇਖੋ ਧਿਆਨ ਨਾਲ ਜੀ। ਹਾਂਜੀ, B is correct answer, bit. ਤੁਸੀਂ ਯਾਦ ਰੱਖਿਓ, ਬਿਟ ਸਮਾਲੈਸਟ ਹੁੰਦਾ ਜੀ। ਠੀਕ ਹੈ, ਨੈਕਸਟ ਦੇਖ ਲਓ, 1 ਬਾਈਟ ਵਿੱਚ ਕਿੰਨੇ ਬਿਟਸ ਹੁੰਦੇ ਹਨ? ਇੱਕ ਬਾਈਟ ਦੇ ਵਿੱਚ ਕਿੰਨੇ ਬਿਟਸ ਹੁੰਦੇ ਨੇ ਜੀ? ਹਾਂਜੀ, ਕਰੈਕਟ ਆਨਸਰ ਹੈ ਜੀ 8 ਬਿਟ ਹੁੰਦੇ, ਮਤਲਬ ਕਿ ਬੀ is correct answer. ਅਗਲਾ ਦੇਖ ਲਓ, 1 ਕਿਲੋ ਬਾਈਟ ਵਿੱਚ ਕਿਸ ਦੇ ਬਰਾਬਰ ਹੈ? ਮਤਲਬ 1 KB, KB 'ਚ ਕਿੰਨੇ ਬਾਈਟਸ ਹੁੰਦੇ ਨੇ? ਹਾਂਜੀ, 1024 ਬਾਈਟਸ, ਮਤਲਬ ਕਿ ਬੀ is correct answer ਹੋ ਗਿਆ ਆਪਣਾ।
ਤੁਸੀਂ ਕਦੇ ਕਨਫਿਊਜ਼ ਹੁੰਦੇ ਵੀ ਕਿਲੋ 'ਚ 1000 ਹੁੰਦਾ ਗਾ। ਜਿਹੜੇ ਆਪਣੇ ਕੰਪਿਊਟਰ ਦੀ ਟਰਮ ਹੁੰਦੇ ਨੇ, ਉੱਥੇ ਹਮੇਸ਼ਾ 1024 ਹੀ ਹੁੰਦਾ ਹੈਗਾ, 1024 ਬਾਈਟਸ। ਅਗਲਾ ਸਵਾਲ, ਰੈਮ ਦਾ ਪੂਰਾ ਨਾਮ ਕੀ ਹੈ? ਰੈਮ ਦਾ ਪੂਰਾ ਨਾਮ ਕੀ ਹੈ ਜੀ? Random access memory, B is correct answer. ਅਗਲਾ, ਰੋਮ ਦਾ ਪੂਰਾ ਨਾਮ ਕੀ ਹੈ? ROM, ROM। ਰੋਮ ਦਾ ਪੂਰਾ ਨਾਮ ਕੀ? Read only memory, A is correct answer. 12 number, ਕਿਹੜੀ ਮੈਮਰੀ ਵੋਲਾਟਾਈਲ, ਮਤਲਬ ਬਿਜਲੀ ਜਾਣ 'ਤੇ ਡਾਟਾ ਖਤਮ ਹੋ ਜਾਂਦਾ ਹੈ, ਅਰੇਜ ਹੋ ਜਾਂਦਾ ਹੈ, ਹੁੰਦੀ ਹੈ? ਵੋਲਾਟਾਈਲ ਤੇ ਨਾਨ ਵੋਲਾਟਾਈਲ ਮੈਮਰੀ ਹੁੰਦੀ ਨੇ ਆਪਣੀ। ਇਹਨਾਂ ਦੇਖੋ, ਵੋਲਾਟਾਈਲ ਮੈਮਰੀ ਕਿਹੜੀ ਹੈ? ਹਾਂਜੀ, ਕਰੈਕਟ ਆਨਸਰ ਹੈ ਜੀ B option, RAM। RAM volatile memory ਹੁੰਦੀ ਹੈ, ਨਾਨ ਵੋਲਾਟਾਈਲ ਰੋਮ ਹੁੰਦੀ ਹੈਗੀ, ਇਹਦਾ ਡਾਟਾ ਅਰੇਜ ਨਹੀਂ ਹੁੰਦਾ। ਦੇਖੋ ਅਗਲਾ ਸਵਾਲ, ਕੰਪਿਊਟਰ ਦੀ ਪਹਿਲੀ ਪੀੜ੍ਹੀ, ਫਸਟ ਜਨਰੇਸ਼ਨ ਵਿੱਚ ਕੀ ਵਰਤਿਆ ਗਿਆ ਸੀ? ਵੈਰੀ ਵੈਰੀ ਇੰਪੋਰਟੈਂਟ, ਮਾਰਕ ਕਰ ਲਓ ਜੀ ਇਹਨੂੰ। ਪਹਿਲੀ ਜਨਰੇਸ਼ਨ ਸੀ ਜਿਹੜੀ ਕੰਪਿਊਟਰ ਦੀ, ਉਹਦੇ ਵਿੱਚ ਕੀ ਯੂਜ਼ ਹੁੰਦਾ ਸੀਗਾ? ਹਾਂਜੀ, ਕਰੈਕਟ ਆਨਸਰ ਹੈ ਜੀ B option, vacuum tubes। Vacuum tubes ਦਾ ਬਹੁਤ ਵੱਡਾ ਸਾਈਜ਼ ਹੁੰਦਾ ਸੀ, ਇੱਕ ਕਮਰੇ ਦੇ ਬਰਾਬਰ ਹੁੰਦਾ ਸੀ ਕੰਪਿਊਟਰ ਦਾ ਸਾਈਜ਼ ਪਹਿਲਾਂ ਜੀ, ਜੋ 1900 ਸਟਾਰਟਿੰਗ ਦੇ ਵਿੱਚ ਨਾ ਕੰਪਿਊਟਰ ਆਇਆ ਸੀਗਾ। ਨੈਕਸਟ ਦੇਖ ਲਓ, ਦੂਜੀ ਪੀੜ੍ਹੀ ਮੀਨਿੰਗ ਸੈਕਿੰਡ ਜਨਰੇਸ਼ਨ ਦੇ ਕੰਪਿਊਟਰਾਂ ਵਿੱਚ ਕੀ ਵਰਤਿਆ ਗਿਆ? ਹਾਂਜੀ, ਸੈਕਿੰਡ ਜਨਰੇਸ਼ਨ ਦੇ ਕੰਪਿਊਟਰਾਂ 'ਚ ਕੀ ਵਰਤਿਆ ਗਿਆ ਸੀਗਾ? ਹਾਂਜੀ, ਕਰੈਕਟ ਆਨਸਰ ਹੈ ਜੀ ਇਹਦਾ ਬੀ ਆਪਸ਼ਨ, ਟਰਾਂਜ਼ਿਸਟਰ। ਉਹਨਾਂ ਨਾਲ ਟਰਾਂਜ਼ਿਸਟਰ ਆਉਣ ਨਾਲ ਸਾਈਜ਼ ਬਹੁਤ ਜ਼ਿਆਦਾ ਛੋਟਾ ਹੋ ਗਿਆ ਸੀ ਕੰਪਿਊਟਰਾਂ ਦਾ ਜੀ। ਹਾਂਜੀ, 15 ਨੰਬਰ, IC chip, IC ਮਤਲਬ ਕੀ ਹੁੰਦਾ ਹੈ? ਇੰਟੀਗ੍ਰੇਟਡ ਸਰਕਟ, ਕਿਸ ਪੀੜ੍ਹੀ ਵਿੱਚ ਆਈ? ਹਾਂਜੀ, IC ਚਿੱਪਾਂ ਤੁਸੀਂ ਜਾਣਦੇ ਹੋ, ਜੋ ਬੋਰਡ ਬਣਨੇ ਸਟਾਰਟ ਹੋ ਗਏ ਆਪਣੇ ਛੋਟੇ ਛੋਟੇ ਜੀ ਨਾ, ਤਾਂ ਇਹ ਕਿਹੜੀ ਜਨਰੇਸ਼ਨ 'ਚ ਆਏ ਸੀਗੇ? ਤਾਂ ਕਰੈਕਟ ਆਨਸਰ ਹੈ ਜੀ ਇਹਦਾ ਬੀ ਆਪਸ਼ਨ, ਥਰਡ ਜਨਰੇਸ਼ਨ, ਤੀਜੀ ਜਨਰੇਸ਼ਨ 'ਚ ਆਏ ਸੀਗੇ। ਠੀਕ ਹੈ, ਇਹਨਾਂ ਕੰਪਿਊਟਰ ਦਾ ਸਾਈਜ਼ ਬਹੁਤ ਜ਼ਿਆਦਾ ਘੱਟ ਗਿਆ ਅਤੇ ਕੰਪਿਊਟਰ ਦੀ ਸਪੀਡ ਜ਼ਿਆਦਾ ਤੇਜ਼ ਹੋ ਗਈ ਸੀਗੀ। ਅਗਲਾ ਸਵਾਲ ਜੀ, ਵੈਰੀ ਇੰਪੋਰਟੈਂਟ ਸਵਾਲ ਜੀ ਇਹ, IC chips ਆਮ ਤੌਰ 'ਤੇ ਕਿਸ ਪਦਾਰਥ ਦੀਆਂ ਬਣੀਆਂ ਹੋਈਆਂ ਹੁੰਦੀਆਂ ਹਨ? ਕਿਹੜੇ ਮਟੀਰੀਅਲ ਦੀਆਂ ਬਣਦੀਆਂ IC chip ਜਿਹੜੀਆਂ ਹੁੰਦੀਆਂ ਆਪਣੀਆਂ? ਬਹੁਤ ਰੌਲਾ ਪੈਂਦਾ ਰਹਿੰਦਾ ਜੀ ਅੱਜ ਕੱਲ੍ਹ। ਹਾਂਜੀ, ਤਾਂ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸਿਲੀਕੋਨ ਦੀਆਂ। 17 ਨੰਬਰ, ਕੀਬੋਰਡ ਉੱਤੇ ਫੰਕਸ਼ਨ ਕੁੰਜੀਆਂ, ਫੰਕਸ਼ਨ ਕੀਜ਼ ਦੀ ਗਿਣਤੀ ਕਿੰਨੀ ਹੁੰਦੀ ਹੈ? ਜਿਹੜਾ ਆਪਣਾ ਕੀਬੋਰਡ ਹੈ ਜੀ, ਉਹਦੇ ਉੱਪਰ F1 ਤੋਂ ਲੈ ਕੇ ਡੈਸ਼ ਤੱਕ ਹੁੰਦੇ ਨੇ, ਤੁਸੀਂ ਦੱਸਿਓ ਕਿੰਨੀਆਂ ਫੰਕਸ਼ਨ ਕੀ ਹੁੰਦੀਆਂ ਨੇ ਜੀ? ਹਾਂਜੀ, ਕਰੈਕਟ ਆਨਸਰ ਹੈ ਜੀ ਇਹਦਾ ਬੀ ਆਪਸ਼ਨ, 12। F1 ਤੋਂ ਲੈ ਕੇ F12 ਤੱਕ ਫੰਕਸ਼ਨ ਕੀ ਹੁੰਦੀ ਨੇ ਜੀ। ਅਗਲਾ ਦੇਖ ਲਓ, ਇਹਨਾਂ ਵਿੱਚੋਂ ਕਿਹੜੀ ਟੋਗਲ ਕੀ ਹੈ? ਹਾਂਜੀ, ਟੋਗਲ ਕੀ ਕਿਹੜੀ ਹੈ? ਦੇਖੋ ਜੀ। ਹਾਂਜੀ, 18 ਦਾ ਆਨਸਰ ਕੀ ਹੈ ਜੀ? ਡੀ ਆਪਸ਼ਨ, ਉਪਰੋਕਤ ਸਾਰੇ, caps lock, num lock, scroll lock, ਸਾਰੇ ਇਹ ਟੋਗਲ ਕੀ ਹੁੰਦੇ ਨੇ। ਅਗਲਾ ਦੇਖੋ, ਕੰਪਿਊਟਰ ਨੂੰ ਰੀਸਟਾਰਟ ਕਰਨ ਦੀ ਪ੍ਰਕਿਰਿਆ ਨੂੰ ਕੀ ਕਹਿੰਦੇ ਨੇ? ਹਾਂਜੀ, ਆਪਾਂ ਕੰਪਿਊਟਰ ਰੀਸਟਾਰਟ ਕਰਦੇ ਹਾਂ, ਉਹਨੂੰ ਕੀ ਬੋਲਦੇ ਨੇ ਜੀ? ਹਾਂਜੀ, ਵੈਰੀ ਇੰਪੋਰਟੈਂਟ ਹੈ ਜੀ, ਇਹ ਪੇਪਰ 'ਚ ਕੁਐਸਚਨ ਆ ਜਾਂਦਾ ਹੈ। ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਬੂਟਿੰਗ ਬੋਲਦੇ ਨੇ, ਇਹਨੂੰ ਵਾਰਮ ਬੂਟਿੰਗ ਵੀ ਕਹਿੰਦੇ ਨੇ। ਠੀਕ ਹੈ ਜੀ। ਚਲੋ ਜੀ, ਬੀ ਨੰਬਰ 20 ਨੰਬਰ ਕੁਐਸਚਨ ਆ ਗਈ, ਕੰਟਰੋਲ ਪਲੱਸ ਸੀ ਕਿਸ ਲਈ ਵਰਤਿਆ ਜਾਂਦਾ ਹੈ? ਹਾਂਜੀ, ਕੰਟਰੋਲ ਪਲੱਸ ਸੀ ਕਾਪੀ ਕਰਨ ਲਈ ਵਰਤਦੇ ਹਾਂ, B is correct answer. Control plus V ਕਿਸ ਲਈ ਵਰਤਦੇ ਆਪਾਂ? ਹਾਂਜੀ, ਵੀ ਕਿਸ ਲਈ ਹੁੰਦਾ ਇਹ? ਪੇਸਟ ਕਰਨ ਲਈ। ਡਾਟਾ ਆਪਾਂ ਨੇ ਚੱਕੀ ਆ, ਉਹਨੂੰ ਕਿਤੇ ਅੱਗੇ ਪੇਸਟ ਕਰਨਾ ਹੋਵੇ ਤਾਂ ਕੰਟਰੋਲ ਪਲੱਸ ਵੀ ਦਾ ਪ੍ਰੈਸ ਕਰਦੇ ਹਾਂ। ਠੀਕ ਹੈ ਜੀ, B is correct answer. ਅਗਲਾ 22 ਨੰਬਰ, ਕੰਟਰੋਲ ਪਲੱਸ ਐਕਸ ਕਿਸ ਲਈ ਵਰਤਿਆ ਜਾਂਦਾ ਹੈ? ਦੇਖੋ ਜੀ, ਸਾਰੀਆਂ ਸਾਰੀਆਂ ਕਮਾਂਡਸ ਨੇ ਆਪਣੇ ਨਾ MS word 'ਚ ਆਪਾਂ ਯੂਜ਼ ਕਰਦੇ ਆਂਗੇ, ਤਾਂ ਇਹ ਪੇਪਰ 'ਚ ਆਉਂਦੀਆਂ ਨਹੀਂ ਕਮਾਂਡਸ, ਇਹ ਕੀ ਕਦੋਂ ਵਰਤਦੇ ਆ। ਇਹ ਐਕਸ ਦੀ ਵਰਤੋਂ ਕਰਦੇ ਹਾਂ ਆਪਾਂ ਕੱਟ ਕਰਨ ਲਈ। ਜੇ ਆਪਾਂ ਡਾਟਾ ਨੂੰ ਕੱਟ ਕਰਨਾ ਹੋਵੇ, ਫਿਰ ਕਲਿੱਪ ਬੋਰਡ 'ਤੇ ਡਾਟਾ ਚਲਿਆ ਜਾਂਦਾ ਜੀ, ਜਿੰਨਾ ਟਾਈਮ ਆਪਾਂ ਪੇਸਟ ਨਹੀਂ ਕਰਦੇ ਗੇ। ਕੰਟਰੋਲ ਪਲੱਸ ਐਕਸ ਕੱਟ ਕਰਨ ਵਾਸਤੇ। ਤੇ 32 ਨੰਬਰ, ਕਿਸੇ ਫਾਈਲ ਨੂੰ ਪੱਕੇ ਤੌਰ 'ਤੇ ਡਿਲੀਟ ਕਰਨਾ ਲਈ ਸ਼ਾਰਟਕਟ ਕੀ ਕੀ ਹੈ? ਪਰਮਾਨੈਂਟਲੀ ਡਿਲੀਟ ਕਰਨਾ ਆਪਣੇ ਕਿਸੇ ਫਾਈਲ ਨੂੰ, ਤਾਂ ਕਿਹੜਾ ਸ਼ਾਰਟਕਟ ਕੀ ਵਰਤਾਂਗੇ ਆਪਾਂ? ਹਾਂਜੀ, ਤਾਂ ਕਰੈਕਟ ਆਨਸਰ ਹੈ ਜੀ B option, shift plus delete ਦੱਬ ਦਿਓ ਤੇ ਨਾ ਉਹ ਰੀਸਾਈਕਲ ਬਿਨ ਨਹੀਂ ਜਾਂਦਾ ਹੈਗਾ ਡਾਟਾ, ਸਿੱਧੀ ਪਰਮਾਨੈਂਟਲੀ ਡਿਲੀਟ ਹੋ ਜਾਂਦਾ ਕੰਪਿਊਟਰ। ਸਮਝ ਗਏ ਜੀ? ਜਦੋਂ ਆਪਾਂ ਡਿਲੀਟ ਕਰਦੇ ਹਾਂ ਕੋਈ ਵੀ ਚੀਜ਼, ਤਾਂ ਉਹ ਰੀਸਾਈਕਲ ਬਿਨ 'ਚ ਚਲਾ ਜਾਂਦਾ ਹੈਗਾ, ਪਰ ਜਦੋਂ ਆਪਾਂ ਸ਼ਿਫਟ ਪਲੱਸ ਡਿਲੀਟ ਦੱਬ ਦਿੰਦੇ ਹਾਂ ਤਾਂ ਪਰਮਾਨੈਂਟਲੀ ਡਿਲੀਟ ਹੋ ਜਾਂਦਾ ਹੈ। ਅਗਲਾ 24 ਨੰਬਰ, GUI ਦਾ ਪੂਰਾ ਨਾਮ ਕੀ ਹੈ? ਇੰਪੋਰਟੈਂਟ, ਮਾਰਕ ਕਰ ਲਓ ਵੀ GUI। ਹਾਂਜੀ, ਬਹੁਤ ਬੱਚੇ ਯੂਜ਼ ਕਰਦੇ ਹੋਣਗੇ ਇਹ। ਹਾਂਜੀ, A is correct answer, graphical user interface. ਚਲੋ ਜੀ, ਆਪਾਂ ਕਹਿੰਦੇ ਗ੍ਰਾਫਿਕ ਕਾਰਡ ਵਰਤ ਲਓ, ਗੇਮਾਂ ਵਾਲੇ ਬੱਚੇ ਜਾਣਦੇ ਨੇ ਜਿਹੜੇ ਗੇਮਾਂ ਖੇਡਦੇ ਨੇ PC 'ਤੇ। ਹਾਂਜੀ, ਅੱਗੇ 25, VDU ਦਾ ਪੂਰਾ ਨਾਮ ਕੀ ਹੈ? ਵੈਰੀ ਇੰਪੋਰਟੈਂਟ ਹੈ ਵੀ, VDU ਦਾ ਪੂਰਾ ਨਾਮ ਕੀ ਹੈ? ਤੇ ਇੱਥੇ VDU ਦੂਜਾ ਨਾਮ ਲਿਖਿਆ ਜੀ। ਹਾਂ, VDU ਦਾ ਕੀ ਹੁੰਦਾ ਨਾਮ ਦੂਜਾ? ਮੋਨੀਟਰ ਹੋ ਗਿਆ ਜੀ। ਫੁੱਲ ਫਾਰਮ ਕੀ ਹੋ ਗਿਆ? ਫੁੱਲ ਹੋਈ ਵਿਜ਼ੂਅਲ ਡਿਸਪਲੇ ਯੂਨਿਟ, VDU। Important ਹੈ ਜੀ ਇਹ, ਤੁਸੀਂ ਧਿਆਨ ਰੱਖਿਓ, ਵਿਜ਼ੂਅਲ ਡਿਸਪਲੇ ਯੂਨਿਟ। 26, ਮਾਊਸ ਦੀ ਖੋਜਕਰਤਾ ਕੌਣ ਹੈ? ਹਾਂਜੀ, ਮਾਊਸ ਦੀ ਖੋਜ ਕਿਸ ਨੇ ਕੀਤੀ ਸੀ? ਹਾਂਜੀ, ਜਿਹੜਾ ਆਪਣਾ ਕੰਪਿਊਟਰ ਦੇ ਵਿੱਚ ਮਾਊਸ ਹੁੰਦਾ ਹੈਗਾ ਸਿਸਟਮ ਨਾਲ ਲੱਗਿਆ ਹੋਇਆ, ਉਹਦੀ ਇਨਵੈਂਸ਼ਨ ਕਿਸ ਨੇ ਕੀਤੀ ਸੀਗੀ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਡਗਲਸ ਐਂਜਲਬਰਟ ਨੇ। ਡਗਲਸ ਐਂਜਲਬਰਟ ਜੀ, ਪੇਪਰ 'ਚ ਇਹ ਆਉਂਦਾ ਰਹਿੰਦਾ ਸਵਾਲ ਜੀ, ਮਾਊਸ ਦੀ ਖੋਜ ਕਿਸ ਨੇ ਕੀਤੀ? ਡਗਲਸ ਐਂਜਲਬਰਟ ਨੇ। 27 ਨੰਬਰ, ਸਭ ਤੋਂ ਤੇਜ਼ ਮੈਮਰੀ, ਫਾਸਟੈਸਟ ਮੈਮਰੀ ਕਿਹੜੀ ਹੈ? ਹਾਂਜੀ, ਦੇਖੋ ਆਪਸ਼ਨਾਂ ਵੀ ਧਿਆਨ ਨਾਲ।
ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਕੈਚੇ ਮੈਮਰੀ। ਠੀਕ ਹੈ, ਜੇ ਕੈਚ ਦੀ ਜਗ੍ਹਾ ਰਜਿਸਟਰ ਹੁੰਦਾ ਤਾਂ ਆਪਾਂ ਰਜਿਸਟਰ ਲਾਉਂਦੇ, ਸਭ ਤੋਂ ਪਹਿਲਾਂ ਰਜਿਸਟਰ, ਫਿਰ ਕੈਚੇ ਮੈਮਰੀ ਹੁੰਦੀ ਹੈ। ਤਾਂ ਇੱਥੇ ਆਪਣੇ ਕੋਲ ਕੈਚੇ ਮੈਮਰੀ ਹੈ, ਇਹ ਕੰਪਿਊਟਰ ਦੇ ਸਭ ਤੋਂ ਨੇੜੇ ਹੁੰਦੀ ਹੈ ਜੀ, ਤਾਂ ਸਭ ਤੋਂ ਤੇਜ਼ ਹੁੰਦੀ ਹੈ ਕੈਚੇ ਮੈਮਰੀ। 28 ਨੰਬਰ, ਬਾਇਓਸ BIOS ਦਾ ਪੂਰਾ ਨਾਮ ਕੀ ਹੈ? ਲਓ ਜੀ, ਇੰਪੋਰਟੈਂਟ ਹੈ ਇਹ, ਕਰੋ ਕਮੈਂਟ ਇਹਦਾ ਜੀ। ਹਾਂਜੀ, ਇਹਦਾ ਫੁੱਲ ਫਾਰਮ ਹੈਗੀ ਜੀ ਬੇਸਿਕ ਇਨਪੁਟ ਆਊਟਪੁੱਟ ਸਿਸਟਮ। ਤਾਂ ਕਰੈਕਟ ਆਨਸਰ ਕੀ ਬਣ ਗਿਆ ਜੀ? ਏ ਆਪਸ਼ਨ। ਠੀਕ ਹੈ ਦੋਸਤੋ, ਇਹ ਸਾਰੇ ਸਾਰੇ ਸਵਾਲ ਆਪਾਂ ਜੇ ਕੁਐਸਚਨ ਕਰ ਰਹੇ ਹਾਂ, ਬਹੁਤ ਹੀ ਇੰਪੋਰਟੈਂਟ ਨੇ ਜੀ। ਜੇ ਤੁਹਾਨੂੰ ਵਧੀਆ ਲੱਗ ਰਹੇ ਤਾਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਨੈਕਸਟ ਦੇਖਦੇ ਹਾਂ ਜੀ 29 ਨੰਬਰ, LCD ਦਾ ਪੂਰਾ ਨਾਮ ਕੀ ਹੈ? ਹਾਂਜੀ, LCD ਦਾ ਪੂਰਾ ਨਾਮ ਕੀ ਹੈ? ਹਾਂਜੀ, ਹਰ ਘਰ 'ਚ LCD ਹੈਗੀ ਅੱਜ ਦੇ ਸਮੇਂ। ਤਾਂ LCD ਦਾ ਪੂਰਾ ਨਾਮ ਕੀ ਹੈ? Liquid crystal display. ਤਾਂ ਕਰੈਕਟ ਆਨਸਰ ਕੀ ਬਣ ਗਿਆ ਜੀ? ਏ ਆਪਸ਼ਨ। ਤੇ LED ਦਾ ਪੂਰਾ ਨਾਮ ਕੀ ਹੈ? ਹਾਂਜੀ, LED ਦਾ ਪੂਰਾ ਨਾਮ ਕੀ ਹੈ? LED TV ਆਪਾਂ ਵਰਤ ਹੈਗੇ ਨੇ ਘਰਾਂ 'ਚ, ਲਾਈਟ ਇਮਿਟਿੰਗ ਡਾਇਓਡ। ਤਾਂ ਕਰੈਕਟ ਆਨਸਰ ਕੀ ਬਣ ਜੂਗਾ ਜੀ? ਏ ਆਪਸ਼ਨ। ਤੇ 31 ਨੰਬਰ ਦੇਖ ਲਓ, ਇੱਕ ਨਿੱਬਲ ਵਿੱਚ ਕਿੰਨੇ ਬਿਟਸ ਹੁੰਦੇ ਹਨ? ਇੱਕ ਨਿੱਬਲ 'ਚ ਕਿੰਨੇ ਬਿਟਸ ਹੁੰਦੇ ਨੇ ਜੀ? ਬੀ is correct answer, 4। ਇੱਕ ਨਿੱਬਲ ਬਰਾਬਰ ਹੈ 4 ਬਿਟਸ। ਠੀਕ ਹੈ ਜੀ, ਇਹ ਯਾਦ ਰੱਖਿਓ, ਇੰਪੋਰਟੈਂਟ ਹੈ ਇਹ। ਅਗਲਾ, ਕੰਪਿਊਟਰ ਸਿਸਟਮ ਵਿੱਚ ਸਕੈਨਰ ਕਿਹੜਾ ਡਿਵਾਈਸ ਹੈ, ਕਿਹੜਾ ਯੰਤਰ ਹੈ? ਜਿਹੜਾ ਸਕੈਨਰ ਹੁੰਦਾ ਹੈਗਾ, ਉਹ ਕਿਹੜਾ ਡਿਵਾਈਸ ਹੈ? Input, output, processing, storage. Scanner ਨਾਲ ਆਪਾਂ ਕੀ ਕਰਦੇ ਹਾਂ ਜੀ? ਦੇਖੋ, ਸਿੰਪਲ ਹੈ ਜੀ, ਸਕੈਨ ਕਰਦੇ ਹਾਂ, ਤਾਂ ਕੀ ਹੋਇਆ ਇਹ? Input device. A is correct answer. ਆ ਜਾਓ ਜੀ 33 ਨੰਬਰ ਤੇ, ਪ੍ਰਿੰਟਰ ਦੀ ਗੁਣਵੱਤਾ ਕਿਸ ਵਿੱਚ ਮਾਪੀ ਜਾਂਦੀ ਹੈ? ਹਾਂਜੀ, ਪ੍ਰਿੰਟਰ ਨੂੰ ਆਪਾਂ ਕਿਵੇਂ ਮੈਜਰ ਕਰਦੇ ਵੀ ਇਹ ਵਧੀਆ ਪ੍ਰਿੰਟਰ ਹੈ? ਹਾਂਜੀ, ਤਾਂ 33 ਦਾ ਆਨਸਰ ਹੋ ਜੂਗੀ ਬੀ ਆਪਸ਼ਨ, DPI। DPI ਦੀ ਫੁੱਲ ਫਾਰਮ ਕੀ ਹੁੰਦੀ ਹੈ? ਡਾਟਸ ਪਰ ਇੰਚ। ਠੀਕ ਹੈ ਜੀ, DPI 'ਚ ਆਪਾਂ ਪ੍ਰਿੰਟਰ ਦੀ ਗੁਣਵੱਤਾ ਮੈਜਰ ਕਰਦੇ ਹੈਗੇ। ਅਗਲਾ ਦੇਖ ਲਓ 34, ਸਭ ਤੋਂ ਵਧੀਆ ਕੁਆਲਿਟੀ ਵਾਲਾ ਪ੍ਰਿੰਟਰ ਕਿਹੜਾ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੱਸੋ ਇਹਨਾਂ ਵਿੱਚ ਕਿਹੜਾ ਸਭ ਤੋਂ ਵਧੀਆ ਕੁਆਲਿਟੀ ਵਾਲਾ ਪ੍ਰਿੰਟਰ ਹੈਗਾ? ਹਾਂਜੀ, ਸਭ ਤੋਂ ਵਧੀਆ ਕੁਆਲਿਟੀ ਹੋਊਗਾ ਲੇਜ਼ਰ ਪ੍ਰਿੰਟਰ। ਨਵੀਂ ਟੈਕਨੋਲੋਜੀ ਦੇ ਲੇਜ਼ਰ ਪ੍ਰਿੰਟਰ ਨੇ ਜੀ। ਠੀਕ ਹੈ ਜੀ, ਬਾਕੀ ਸਾਰੇ ਪੁਰਾਣੇ ਨੇ। ਤੇ ਨੈਕਸਟ ਦੇਖ ਲਓ 35 ਨੰਬਰ, ਜੋਇਸਟਿਕ ਦੀ ਵਰਤੋਂ ਮੁੱਖ ਤੌਰ 'ਤੇ ਕਿਸ ਕਿਸ ਲਈ ਹੁੰਦੀ ਹੈ? ਹਾਂਜੀ, ਜੋਇਸਟਿਕ ਆਪਾਂ ਕਿਉਂ ਵਰਤਦੇ ਹੈਗੇ? ਹਾਂਜੀ, ਬਿਲਕੁਲ ਸਹੀ ਹੈ ਜੀ, ਬੀ is correct answer, ਗੇਮਾਂ ਖੇਡਣ ਲਈ। ਅੱਜ ਕੱਲ੍ਹ ਤਾਂ ਨਹੀਂ ਵਰਤਦੇ, ਪਹਿਲਾਂ ਬਹੁਤ ਵਰਤੀ ਜਾਂਦੀ ਸੀ ਜੋਇਸਟਿਕ, ਗੇਅਰ ਵਾਂਗੂ ਹੁੰਦੀ ਸੀ। ਠੀਕ ਹੈ ਜੀ, ਗੇਮਿੰਗ ਵਾਸਤੇ। 36, OCR ਦਾ ਪੂਰਾ ਨਾਮ ਕੀ ਹੈ? ਹਾਂਜੀ, OCR ਦਾ ਪੂਰਾ ਨਾਮ ਕੀ ਹੈ? ਹਾਂਜੀ, OCR ਦਾ ਪੂਰਾ ਨਾਮ ਹੈਗਾ ਆਪਟੀਕਲ ਕਰੈਕਟਰ ਰਿਕੋਗਨਾਈਜੇਸ਼ਨ, ਮਤਲਬ ਕਿ ਏ is correct answer ਹੋ ਗਿਆ ਜਿਹਦਾ। ਠੀਕ ਹੈ ਜੀ।
ਚਲੋ ਨੈਕਸਟ ਦੇਖਦੇ ਹਾਂ। ਮਾਈਕਰ MICR ਦੀ ਵਰਤੋਂ ਕਿੱਥੇ ਹੁੰਦੀ ਹੈ? ਹਾਂਜੀ, ਮਾਈਕਰ ਦੀ ਵਰਤੋਂ ਕਿੱਥੇ ਹੁੰਦੀ ਹੈ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਬੈਂਕਾਂ ਵਿੱਚ। ਚੈੱਕਾਂ ਦੀ ਪ੍ਰੋਸੈਸਿੰਗ, ਜੋ ਚੈੱਕ ਹੁੰਦੇ ਨੇ ਉਹਨੂੰ ਦੇਖਣ ਵਾਸਤੇ, ਪ੍ਰੋਸੈਸਿੰਗ ਕਰਨ ਵਾਸਤੇ ਆਪਾਂ ਮਾਈਕਰ ਦੀ ਵਰਤੋਂ ਕਰਦੇ ਨੇ। ਹਾਂਜੀ, 38 ਨੰਬਰ ਦੇਖ ਲਓ, CTRL+Z ਕਿਸ ਲਈ ਵਰਤਦੇ ਨੇ? Control+Z ਦੀ ਵਰਤੋਂ ਕਿਉਂ ਕਰਦੇ ਹਾਂ ਆਪਾਂ ਜੀ? ਹਾਂਜੀ, ਬਿਲਕੁਲ ਠੀਕ ਹੈ ਜੀ, ਅਨਡੂ ਵਾਸਤੇ। ਤੇ ਨੈਕਸਟ ਆ ਗਿਆ ਜੀ, Control+Y ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਇਹ ਰੀਡੂ ਵਾਸਤੇ। ਠੀਕ ਹੈ ਜੀ। ਚਲੋ, ਇਹ ਸਾਰੇ ਸਾਰੀਆਂ ਕਮਾਂਡਸ ਤੁਸੀਂ ਯਾਦ ਰੱਖਣੇ ਨੇ ਬੱਚਿਓ। ਚਲੋ ਆਪਾਂ ਨੈਕਸਟ ਦੇਖਦੇ ਹਾਂ। F5 ਕੁੰਜੀ, F5 ਕੀ ਜਿਹੜੀ ਹੁੰਦੀ ਆ ਮੋਨੀਟਰ ਦੇ ਉੱਪਰ, ਕੀ ਕੰਮ ਕਰਦੀ ਹੈ ਜੀ ਇਹ? ਤੁਸੀਂ ਦੱਬੀ ਹੋ ਕਦੇ, ਪੇਪਰ 'ਚ ਆ ਜਾਂਦਾ ਕਈ ਵਾਰ ਇਹ, ਬਹੁਤ ਕਈ ਵਾਰ ਨਹੀਂ, ਬਹੁਤ ਵਾਰ ਰਿਪੀਟ ਹੋਇਆ ਸਵਾਲ। ਤਾਂ ਤੁਸੀਂ ਇਹਦਾ ਆਨਸਰ ਲਗਾਉਣਾ ਗਾ ਬੀ ਆਪਸ਼ਨ, ਰੀਫਰੈਸ਼ ਜਾਂ ਰੀਲੋਡ ਕਰਨ ਵਾਸਤੇ ਆਪਾਂ F5 ਕੀ ਨੂੰ ਪ੍ਰੈਸ ਕਰ ਦਿਆਂਗੇ। ਅਗਲਾ ਦੇਖ ਲਓ, ਸ਼ਿਫਟ, ਕੰਟਰੋਲ, ਆਲਟ ਨੂੰ ਕਿਹੜੀਆਂ ਕੀਜ਼ ਕਿਹਾ ਜਾਂਦਾ ਹੈ? ਹਾਂਜੀ, ਜਿਹੜੀ ਸ਼ਿਫਟ ਦੀ ਹੁੰਦੀ ਆ, ਆਲਟ ਦੀ, ਕੰਟਰੋਲ ਦੀ ਕੀਜ਼ ਨੇ, ਇਹਨਾਂ ਨੂੰ ਕਿਹੜੀ ਕੀਜ਼ ਕਹਿੰਦੇ ਨੇ ਜੀ? ਬੀ ਜੀ ਕਰੈਕਟ ਆਨਸਰ ਹੈ ਜੀ, ਮੋਡੀਫਾਇਰ ਕੀਜ਼ ਕਹਿੰਦੇ ਨੇ। ਅਗਲਾ ਦੇਖ ਲਓ, ਕੰਪਿਊਟਰ ਦਾ ਕਿਹੜਾ ਭਾਗ ਗਣਨਾ ਮੀਨਿੰਗ ਕੈਲਕੂਲੇਸ਼ਨ ਕਰਦਾ ਹੈਗਾ? ਕਿਹੜੇ ਭਾਗ ਦੇ ਵਿੱਚ ਕੰਪਿਊਟਰ ਦੇ ਕੈਲਕੂਲੇਸ਼ਨ ਹੁੰਦੀ ਹੈਗੀ? ਹਾਂਜੀ, ਤਾਂ ਕਰੈਕਟ ਆਨਸਰ ਹੈ ਜੀ ਇਹਦਾ ਬੀ ਆਪਸ਼ਨ, ALU। ALU ਮਤਲਬ ਅਰਥਮੈਟਿਕ ਲੌਜਿਕ ਯੂਨਿਟ ਹੁੰਦਾ ਜੀ। ਇੱਥੇ ਐਡੀਸ਼ਨ, ਸਬਟ੍ਰੈਕਸ਼ਨ ਨਾ, ਇਹ ਸਭ ਕੁਛ ਇਹ 'ਚ ਹੁੰਦਾ ਜੀ, ਕੈਲਕੂਲੇਸ਼ਨ ਹੁੰਦੀਆਂ ਨੇ। ਇੱਕ ਹੋਰ ਬੱਚਿਓ ਅਨਾਉਂਸਮੈਂਟ ਹੈ, ਤੁਸੀਂ ਸਾਡੇ ਚੈਨਲ ਨੂੰ ਜੁਆਇਨ ਕਰੋ ਜੀ। ਜੁਆਇਨ ਕਰਨ ਦੀ ਫੀਸ ਸਿਰਫ 29 ਰੁਪਏ ਰੱਖੀ ਅਸੀਂ ਨੇ, ਠੀਕ ਹੈ ਜੀ। ਵੱਧ ਤੋਂ ਵੱਧ ਜੁਆਇਨ ਕਰੋ। ਜਿਹੜੇ ਬੱਚੇ ਜੁਆਇਨ ਕਰ ਰਹੇ ਨੇ ਉਹਨਾਂ ਲਈ ਅਸੀਂ ਅਲੱਗ ਤੋਂ ਕੰਟੈਂਟ ਲੈ ਕੇ ਆ ਰਹੇ ਹਾਂਗੇ, ਤੁਹਾਡੇ ਐਗਜ਼ਾਮ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੋਊਗਾ। ਚਲੋ ਜੀ, ਨੈਕਸਟ ਕਰਦੇ ਹਾਂ ਜੀ 43 ਨੰਬਰ, ਬਾਈਨਰੀ ਨੰਬਰ ਸਿਸਟਮ ਵਿੱਚ ਕਿਹੜੇ ਅੰਕ ਵਰਤੇ ਜਾਂਦੇ ਨੇ? ਬਾਈਨਰੀ ਨੰਬਰ ਸਿਸਟਮ 'ਚ ਕਿਹੜੇ ਅੰਕ ਵਰਤਦੇ ਨੇ ਜੀ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, 0 ਅਤੇ 1। ਕੰਪਿਊਟਰ ਜੋ ਭਾਸ਼ਾ ਸਮਝਦਾ ਉਹ ਬਾਈਨਰੀ ਲੈਂਗੁਏਜ ਸਮਝਦਾ ਜੀ, ਉਹ ਸਿਰਫ 0 ਤੇ 1 ਹੀ ਜਾਣਦਾ ਹੈ। ਉਹ ਨਹੀਂ ਜਾਣਦਾ ਕਿ A B C D ਜਾਂ 1 2 3 4 ਕੀ ਹੈ। ਉਹਨੂੰ ਸਿਰਫ 0 ਤੇ 1 ਦੀ ਹੀ ਸਮਝ ਆਉਂਦੀ ਹੈਗੀ, ਅੱਗੇ ਸਾਰੀ ਕੋਡਿੰਗ ਆਪਣੇ ਆਪ ਹੀ ਹੋ ਜਾਂਦੀ ਹੈ। ਚਲੋ ਜੀ, 44 ਨੰਬਰ, 1 MB ਮਤਲਬ ਮੈਗਾਬਾਈਟ ਕਿਸ ਦੇ ਬਰਾਬਰ ਹੈ? ਹਾਂਜੀ, ਸਭ ਨੂੰ ਆਉਂਦਾ ਹੋਊ ਜੀ, 1 MB 1024 KB ਦੇ ਬਰਾਬਰ ਹੈ ਜੀ। ਇਹ ਜੀ ਕਰੈਕਟ ਆਨਸਰ ਹੋ ਗਿਆ। ਅਗਲਾ ਦੇਖ ਲਓ 45 ਨੰਬਰ, 1 GB 1 gigabyte ਕਿਸ ਦੇ ਬਰਾਬਰ ਹੈ? ਹਾਂਜੀ, 1 GB ਬਰਾਬਰ ਹੈ 1024 MB ਦੇ ਬਰਾਬਰ ਹੁੰਦਾ ਹੈ। ਇਹ ਜੀ ਕਰੈਕਟ ਆਨਸਰ। 46 ਦੇਖ ਲਓ, USB ਦਾ ਪੂਰਾ ਨਾਮ ਕੀ ਹੈ? ਹਾਂਜੀ, USB ਬਾਰੇ ਤੁਸੀਂ ਜਾਣਦੇ ਹੋਵੋਗੇ ਜੀ, ਪੇਪਰ 'ਚ ਆਉਂਦਾ ਰਹਿੰਦਾ ਸਵਾਲ ਜੀ ਇਹ, ਇੰਪੋਰਟੈਂਟ ਮਾਰਕ ਕਰ ਲਓ ਉਹਨੂੰ। ਹਾਂਜੀ, 46 ਦਾ ਆਨਸਰ ਹੈ ਜੀ A option, universal serial bus. ਠੀਕ ਹੈ ਜੀ, ਯੂਨੀਵਰਸਲ ਸੀਰੀਅਲ ਬੱਸ ਹੁੰਦਾ ਹੈ USB। 47, OMR ਦਾ ਪੂਰਾ ਨਾਮ ਕੀ ਹੈ? ਹਾਂਜੀ, OMR ਆਪਾਂ ਸੀਟਸ ਦੇਖਦੇ ਆਂਗੇ, ਪੇਪਰ ਐਗਜ਼ਾਮ ਦਿੰਦੇ ਆਂਗੇ, ਤਾਂ ਇਹਦਾ ਫੁੱਲ ਫਾਰਮ ਕੀ ਹੁੰਦੀ ਹੈਗੀ? ਆਪਟੀਕਲ ਮਾਰਕ ਰੀਡਰ, ਮਤਲਬ ਕਿ A is correct answer. Optical mark reader ਇਹ ਫੁੱਲ ਫਾਰਮ ਹੁੰਦੀ ਹੈ। 48, 48 ਨੰਬਰ ਦੇਖ ਲਓ, ਬਾਰ ਕੋਡ ਰੀਡਰ ਕਿਹੜਾ ਯੰਤਰ ਹੈ? ਜਿਹੜਾ ਬਾਰ ਕੋਡ ਰੀਡਰ ਕਿਹੜਾ ਡਿਵਾਈਸ ਹੈ? ਜੇ ਆਪਾਂ ਦੇਖੀਏ ਬਾਰ ਕੋਡ ਇਸ ਤਰੀਕੇ ਨਾਲ ਹੁੰਦਾ ਨਾ, ਇਹਨੂੰ ਰੀਡ ਕਰਦੇ ਆਂਗੇ, ਕਿਹੜਾ ਡਿਵਾਈਸ ਹੈ ਜੀ ਇਹ? ਸਿੰਪਲ ਹੋਗਾ ਜੀ, ਸਕੈਨ ਕਰਦਾ ਹੈਗਾ, ਮੀਨਿੰਗ ਇਹ ਇਨਪੁਟ ਡਿਵਾਈਸ ਹੁੰਦਾ। ਬੀ is correct answer ਹੋ ਗਿਆ। 49, 49 ਨੰਬਰ, ਪਲੋਟਰ ਕਿਹੜਾ ਯੰਤਰ ਹੈ? ਪਲੋਟਰ ਕਿਹੜਾ ਡਿਵਾਈਸ ਹੈ ਜੀ? ਪਲੋਟਰ ਬਾਰੇ ਬਹੁਤ ਬੱਚੇ ਘੱਟ ਜਾਣਦੇ ਹੋਣਗੇ। ਤਾਂ ਪਲੋਟਰ ਕਿਹਦੇ ਵਾਸਤੇ ਹੁੰਦਾ ਜੀ? ਇਹ ਕਿਹੜਾ ਡਿਵਾਈਸ ਹੈ? ਆਊਟਪੁੱਟ ਡਿਵਾਈਸ ਹੈ। ਵੱਡੇ ਨਕਸ਼ੇ ਜਿਵੇਂ ਹੋ ਗਏ, ਡਿਜ਼ਾਈਨ ਹੋ ਗਿਆ, ਉਹ ਪ੍ਰਿੰਟ ਕਰਦਾ ਜੀ ਸਾਰੇ ਨਾ। ਪ੍ਰਿੰਟ ਦਾ ਘੱਟ ਛੋਟਾ ਜਿਹਾ ਹੁੰਦਾ ਇਹ, ਪਲੋਟਰ ਜ਼ਿਆਦਾ ਵੱਡਾ ਹੁੰਦਾ ਹੈਗਾ। ਅਤੇ ਇਹ ਹੈਗਾ ਜੀ ਆਪਣਾ ਲਾਸਟ ਸਵਾਲ ਜੀ, 50 ਨੰਬਰ, ਸੌਫਟਵੇਅਰ ਦੀਆਂ ਕਿੰਨੀਆਂ ਮੁੱਖ ਕਿਸਮਾਂ ਨੇ ਜੀ? ਸੌਫਟਵੇਅਰ ਕਿੰਨੇ ਤਰ੍ਹਾਂ ਹੁੰਦਾ ਜੀ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਦੋ ਤਰ੍ਹਾਂ ਦਾ। ਕਿਹੜੀ ਕਿਹੜੇ ਤਰ੍ਹਾਂ ਦਾ ਉਹ? ਸਿਸਟਮ ਸੌਫਟਵੇਅਰ ਹੁੰਦਾ ਇੱਕ ਤਾਂ ਸਿਸਟਮ ਸੌਫਟਵੇਅਰ, ਸੈਕੰਡ ਕਿਹੜਾ ਹੁੰਦਾ ਹੈਗਾ? ਐਪਲੀਕੇਸ਼ਨ ਸੌਫਟਵੇਅਰ। ਠੀਕ ਹੈ ਜੀ, ਇਹ ਤੁਸੀਂ ਯਾਦ ਰੱਖਣਾ ਦੋਸਤੋ। ਤਾਂ ਤੁਸੀਂ ਦੱਸੋ ਇਹ ਵੀਡੀਓ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਲਾਸ ਦੇ? ਜੇ ਤੁਹਾਨੂੰ ਵਧੀਆ ਲੱਗੀ ਤਾਂ ਨੈਕਸਟ ਕਲਾਸ ਦੇ ਤੁਹਾਨੂੰ ਆਪਾਂ ਅੱਗੇ ਕਰਾਵਾਂਗੇ ਇਹਦੇ ਜੀ। ਅਤੇ ਠੀਕ ਹੈ ਜੀ, thank you.